ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਦੁਸ਼ਹਿਰੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਅੱਜ ਪਹਿਲਾਂ ਹੀ ਦੇ ਦਿੰਨੇ ਆ। ਤੇ ਬਾਕੀ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਦੁਸ਼ਹਿਰਾ, ਬੁਰਾਈ ਦਾ ਅੰਤ ਹੋਵੇ, ਸੱਚਾਈ ਤੇ ਆਪਾਂ ਸੱਚਾਈ ਤੇ ਚੱਲੀਏ, ਸਾਰਿਆਂ ਦੇ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਪੈਦਾ ਹੋਵੇ। ਲਓ ਜੀ, ਅੱਜ ਦੀ ਜਿਹੜੀ ਵੀਡੀਓ ਆਪਾਂ ਲੈ ਕੇ ਆਏ ਆ, ਉਹ ਲੈ ਕੇ ਆਏ ਆ ਪਲੇਨ ਪਸ਼ਮੀਨਾ ਰਾਮਟੈਕਸ ਦਾ। ਰਾਮਟੈਕਸ ਦਾ ਪਸ਼ਮੀਨਾ ਰਹੂਗਾ। ਆਪਾਂ ਕੋਈ ਵੀ ਲੋਕਲ ਪਸ਼ਮੀਨਾ ਨਹੀਂ ਰੱਖਦੇ, ਚਲੋ ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ ਹੈਗੇ, ਕਿਉਂਕਿ ਮੈਨੂੰ ਇਹ ਹੁੰਦਾ ਹੈਗਾ ਵੀ ਪਸ਼ਮੀਨੇ ਦੇ ਸੂਟ ਜਲਦੀ ਜਲਦੀ ਆਪਣੇ ਫਟਦੇ ਨਹੀਂ ਹੈਗੇ, ਕਿਉਂਕਿ ਆਪਾਂ ਇਹਨਾਂ ਨੂੰ 2-2, 3-3, 4 ਸਾਲ ਵੀ ਰਿਪੀਟ ਕਰ ਲੈਂਦੇ ਹੁੰਦੇ ਹੈਗੇ, ਕਿਉਂਕਿ ਇਹ ਜਲਦੀ ਫਟਦੇ ਨਹੀਂ ਹੁੰਦੇ। ਇੱਕ ਤਾਂ ਸਰਦੀ ਛੋਟੀ ਹੁੰਦੀ ਹੈ, ਬਾਕੀ ਇਹ ਵੀ ਹੁੰਦਾ ਕਿ ਸਰਦੀ ਦੇ ਸੂਟ ਇੰਨੇ ਜਲਦੀ, ਗਰਮੀ ਥੋੜ੍ਹੀ ਪਸੀਨੇ ਨਾਲ ਆਪਣਾ ਸੂਟ ਜਲਦੀ ਖਰਾਬ ਹੁੰਦਾ ਹੈਗਾ। ਕਾਟਨ ਦੇ ਸੂਟਾਂ ਦੀ ਗੱਲ ਹੋਰ ਹੁੰਦੀ ਹੈ, ਸਰਦੀ ਦੇ ਸੂਟ ਜਲਦੀ ਖਰਾਬ ਨਹੀਂ ਹੁੰਦੇ ਹੈਗੇ। ਇਸ ਕਰਕੇ ਮੈਂ ਨਾ ਵਧੀਆ ਹੀ ਪਸ਼ਮੀਨਾ ਰੱਖਦੀ ਹਾਂ, ਕਿਉਂਕਿ ਬੁਰ ਆ ਜਾਂਦਾ ਨਾ ਜਦੋਂ ਉਹਦੇ ਉੱਤੇ, ਉਹ ਚੰਗਾ ਨਹੀਂ ਲੱਗਦਾ ਹੈਗਾ, ਫਿਰ ਉਹ ਆਪਾਂ ਨੂੰ ਐਵੇਂ ਹੀ ਫੈਂਕਣਾ ਪੈ ਜਾਂਦਾ ਹੈਗਾ। ਇਸ ਲਈ ਆਪਾਂ ਜਿਹੜਾ ਵਧੀਆ, ਜਿਹੜਾ ਆਪਣਾ ਦੇਖੋ ਡਬਲ ਟੋਨ ਪਸ਼ਮੀਨਾ, ਮਾਵਾ ਮਲਾਈ, ਜੋ ਵੀ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਉਹ ਸਾਰਾ ਫੈਬਰਿਕ ਵਧੀਆ ਵਾਲਾ ਹੈਗਾ, ਯੂਜ਼ੇਬਲ ਹੈ। ਤੇ ਇਹ ਜਿਹੜਾ ਆਪਣਾ ਪਲੇਨ 'ਚ ਪਸ਼ਮੀਨਾ ਹੈਗਾ, ਆਪਣੇ ਕੋਲੇ ਰਾਮਟੈਕਸ ਦਾ ਪਸ਼ਮੀਨਾ ਰਹੂਗਾ ਜੀ। ਆਪਾਂ ਰਾਮਟੈਕਸ ਦਾ ਸਿੰਪਲ, ਏਕੇ ਦਾ, ਰਸ਼ੀਆ ਦੇ ਪਸ਼ਮੀਨੇ ਵੀ ਆਪਣੇ ਕੋਲੇ ਥੋੜ੍ਹੇ ਜਿਹੇ ਕੁ ਸੂਟ ਹੈਗੇ ਨੇ। ਜੇ ਕੋਈ ਭੈਣ ਭਾਈ ਇੱਦਾਂ ਦਾ ਆਉਂਦਾ, ਮੰਗਦਾ ਹੈਗਾ ਵੀ ਸਾਨੂੰ ਤਾਂ ਦੇ ਦਿਓ ਜੀ, ਤਾਂ ਆਪਾਂ ਦੇ ਦਿੰਦੇ ਹਾਂ। ਵੈਸੇ ਮੈਂ ਬਹੁਤ ਘੱਟ, ਮੈਨੂੰ ਇਹ ਹੁੰਦਾ ਹੈਗਾ ਵੀ ਆਪਾਂ ਰਾਮਟੈਕਸ ਹੀ ਯੂਜ਼ ਕਰੀਏ। ਲਓ ਜੀ, ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਹਲਕਾ ਜਿਹਾ ਚੇਂਜ ਆ ਰਿਹਾ ਹੈਗਾ ਇਹਦੇ ਵਿੱਚ। ਇਹ ਫਰੋਜ਼ੀ ਟੋਨ ਦੇ ਰਿਹਾ, ਬਟ ਇਹ ਪਿਕੌਕ ਜਿਹੀ ਸ਼ੇਡ ਹੈਗਾ, ਗ੍ਰੇ। ਮੈਂ ਕਲਰ ਇੱਦਾਂ ਦੇ ਲੈ ਕੇ ਆਈ ਹਾਂ ਕਿਉਂਕਿ ਕਈ ਵਾਰ ਆਪਣੀਆਂ ਆਂਟੀਆਂ ਹੁੰਦੀਆਂ ਨੇ, ਉਹ ਕਹਿੰਦੇ ਨੇ ਜੀ ਸਾਨੂੰ ਸਿੰਪਲ ਪਸ਼ਮੀਨਾ ਹੀ ਵਧੀਆ ਲੱਗਦਾ, ਡਬਲ ਟੋਨ ਨਹੀਂ ਅਸੀਂ ਪਾਉਂਦੇ, ਉਹ 'ਚ ਸ਼ਾਈਨਿੰਗ ਹੈ। ਤੇ ਉਹਨਾਂ ਦੇ ਅਕੋਰਡਿੰਗ ਹੀ ਆਪਾਂ ਕਲਰ ਲੈ ਕੇ ਆਏ ਹਾਂ। ਬਹੁਤ ਸੋਹਣੇ ਕਲਰ ਨੇ। ਬਾਕੀ ਇਹਦੇ ਵਿੱਚ ਹਰ ਕਲਰ ਮਿਲ ਜੂਗਾ। ਆਪਾਂ ਥੋੜ੍ਹੇ ਜਿਹੇ ਕਲਰ ਲੈ ਕੇ ਆਏ ਹਾਂ ਇਹਦੇ ਵਿੱਚ, ਰਾਮਟੈਕਸ ਦੇ ਵਿੱਚ। ਇਹ 'ਤੇ ਕੋਈ ਬੁਰ ਨਹੀਂ ਆਉਂਦਾ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਉਂਦੀ। ਬਾਕੀ ਤੁਹਾਨੂੰ ਰਾਮਟੈਕਸ ਦਾ ਬ੍ਰਾਂਡ ਦਾ ਪਤਾ ਹੀ ਹੈ। ਲਓ ਜੀ, ਬਹੁਤ ਪਿਆਰਾ ਕਲਰ ਹੈ। ਇਹਦੇ ਵਿੱਚ ਇਹ ਵੀ ਥੋੜ੍ਹਾ ਜਿਹਾ ਚੇਂਜ ਆ ਰਿਹਾ ਹੈਗਾ। ਬਹੁਤ ਹੀ ਸੋਹਣਾ ਸ਼ੇਡ ਹੈ, ਬੀਟਰੂਟ ਸ਼ੇਡ ਹੈਗਾ ਇਹਦਾ। ਤੇ ਇੱਕ ਆਪਾਂ ਇਹ ਹਲਕਾ ਜਿਹਾ ਮਹਿੰਦੀ ਸ਼ੇਡ ਹੈਗਾ, ਪਿਸਤਾ ਮਹਿੰਦੀ ਜਿਹਾ, ਤੇ ਇੱਕ ਮਸਟਰਡ ਕਲਰ ਹੈ ਜੀ। ਬਹੁਤ ਸੋਹਣਾ ਪਸ਼ਮੀਨਾ ਹੈਗਾ। ਤੇ ਤੁਸੀਂ ਸਾਡੇ ਕੋਲੋਂ ਪਲੇਨ ਵੀ ਲੈ ਸਕਦੇ ਹੋ, ਵਰਕ ਕਰਵਾ ਕੇ ਲੈ ਸਕਦੇ ਹੋਗੇ, ਦੁਪੱਟਾ ਫਿਨਿਸ਼ਿੰਗ ਵਗੈਰਾ ਸਾਰਾ ਕੁਝ ਤੁਹਾਨੂੰ ਕਰਕੇ ਦੇਵਾਂਗੇ। ਜੇ ਤੁਸੀਂ ਫਿਨਿਸ਼ਿੰਗ ਵਗੈਰਾ ਕਰਵਾ ਕੇ ਲੈਣਾ ਚਾਹੁੰਦੇ ਹੋਗੇ, ਆਪਣੇ ਦੁਪੱਟਿਆਂ ਦੀ ਫਿਨਿਸ਼ਿੰਗ ਹੋ ਕੇ ਜਾਂਦੀ ਹੈਗੀ। ਦੇਖੋ ਜੀ, ਮੈਂ ਕਾਫੀ ਦੁਪੱਟੇ ਆਪਣੇ ਕੋਲ ਵੈਸੇ ਤਾਂ ਰੈਡੀ ਹੋਏ ਪਏ ਨੇਗੇ, ਮੈਂ ਤੁਹਾਨੂੰ ਫਿਨਿਸ਼ਿੰਗ ਦਿਖਾ ਦਿੰਦੀ ਹੈਗੀ। ਸਾਡੇ ਵਰਕ ਦੀ, ਦੁਪੱਟੇ ਦੀ ਫਿਨਿਸ਼ਿੰਗ ਅਸੀਂ ਕਦੇ ਵੀ ਇਹ ਨਹੀਂ ਹੋਊਗਾ ਤੁਹਾਨੂੰ ਵੀ ਇੱਕ ਸੀਨ ਮਾਰਤੀ ਜਾਂ ਫਿਰ ਇੱਥੇ ਫਿਨਿਸ਼ਿੰਗ ਦਾ ਫਰਕ ਪੈ ਗਿਆ, ਜਾਂ ਅਸੀਂ ਇੰਨਾ ਇੱਦਾਂ ਦੱਬ ਕੇ ਸੀਨ ਲਾਉਂਦੇ ਹੈਗੇ। ਬਹੁਤ ਸੋਹਣੀ ਅਸੀਂ ਫਿਨਿਸ਼ਿੰਗ ਦਿੰਦੇ ਹੈਗੇ ਤੁਹਾਨੂੰ। ਦੁਪੱਟੇ ਸਾਰੇ ਆਪਣੇ ਰੈਡੀ ਹੋ ਕੇ ਜਾਂਦੇ ਨੇਗੇ। ਟਾਈ ਡਾਈ ਆਪਣੀ ਬਹੁਤ ਸੋਹਣੀ ਹੈਗੀ ਤੇ ਟਾਈ ਡਾਈ ਦੇ ਦੁਪੱਟੇ ਦੇਖੋ ਜੀ, ਦੁਪੱਟੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਪਣੀ ਟਾਈ ਡਾਈ ਬਹੁਤ ਅਸੀਂ ਪਿਆਰੀ ਕਰਵਾ ਕੇ ਦਿੰਦੇ ਹੈਗੇ। ਕਾਫੀ ਦੁਪੱਟੇ ਅੰਦਰ ਪਏ, ਅੱਜ ਮੈਂ ਨਹੀਂ ਤੁਹਾਨੂੰ ਦਿਖਾ ਦਿੰਦੀ। ਪਹਿਲਾਂ ਮੇਰੀ ਵੀਡੀਓ ਅੱਜ ਨਹੀਂ ਪਾਉਣ ਦੀ ਸਲਾਹ ਸੀਗੀ। ਇਹ ਦੇਖੋ, ਐਦਾਂ ਆਪਣੇ ਕੋਲੇ ਜਿੱਦਾਂ ਮਰਜ਼ੀ ਦੀ ਤੁਸੀਂ ਟਾਈ ਡਾਈ ਕਰਵਾਉਣਾ ਚਾਹੁੰਦੇ ਹੋਗੇ। ਉਹ ਜਿਹੜਾ ਮੈਂ ਤੁਹਾਨੂੰ ਦੁਪੱਟਾ ਦਿਖਾਉਂਦੀ ਹੁੰਦੀ ਹਾਂ ਕਮਲ ਚਨੂਨ ਵਾਲਾ, ਤੁਸੀਂ ਖੁਦ ਦੇਖੋ ਕਿੰਨੀ ਸ਼ਾਈਨਿੰਗ ਹੈ ਇਹਦੇ ਵਿੱਚ ਦੁਪੱਟੇ 'ਚ। 300 ਵਾਲਾ, ਸੈਮੀ ਵਾਲਾ, ਬਹੁਤ ਜ਼ਿਆਦਾ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ ਉਹਨਾਂ ਨੂੰ ਸ਼ਾਇਦ ਨਹੀਂ ਪਤਾ, ਜਿਹੜੀਆਂ ਭੈਣਾਂ ਨੇ ਮੰਗਵਾ ਲਏ ਉਹਨਾਂ ਨੂੰ ਪਤਾ ਹੈਗਾ, ਜਾਂ ਮੇਰੇ ਵਿਜ਼ਿਟ ਕਰਨ ਵਾਲੇ ਕਸਟਮਰਾਂ ਨੂੰ ਪਤਾ ਹੈ ਕਿ ਵੀ ਉਹ ਕਿੰਨੇ ਕਿੰਨੇ ਕੁ ਦੁਪੱਟੇ ਇਹਦੇ ਨਾਲ ਦੇ ਸਾਡੇ ਕੋਲ ਜਾਂਦੇ ਨੇਗੇ। ਸਿਰਫ 300 ਰੁਪਇਆ ਪ੍ਰਾਈਜ਼ ਰਹਿੰਦਾ ਇਹ ਦੁਪੱਟੇ ਦਾ, ਬਟ ਸ਼ਾਈਨਿੰਗ ਇਹਦੀ ਪਿਓਰ ਵਰਗੀ ਹੁੰਦੀ ਹੈ, ਹਲਕਾ ਤੇ ਲਾਈਟ weight ਹੁੰਦਾ ਬਿਲਕੁਲ, ਤੇ ਸਟੱਫ ਬਹੁਤ ਸੋਹਣਾ ਹੈਗਾ ਇਹਦਾ, ਤੇ ਸੂਟ ਸਟਿਚਿੰਗ ਹੋਣੇ ਜਾਣੇ ਨੇਗੇ। ਬਾਕੀ ਤੁਸੀਂ ਸਾਡੇ ਕੋਲੋਂ ਇਹ ਸੂਟਾਂ ਦੇ ਉੱਤੇ ਇੰਬੋਡਰੀ ਕਰਵਾ ਸਕਦੇ ਹੋਗੇ, ਪਲੇਨ ਲੈ ਸਕਦੇ ਹੋ, ਦੁਪੱਟਾ ਡਾਈ ਕਰਵਾ ਕੇ ਕਹੋਗੇ ਦੁਪੱਟਾ ਡਾਈ, ਟਾਈ ਡਾਈ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਉੱਦਾਂ ਤੁਸੀਂ ਦੁਪੱਟਾ ਸਾਡੇ ਤੋਂ ਲੈ ਸਕਦੇ ਹੋਗੇ। ਆਪਣਾ ਨੰਬਰ ਹੈ 9253115036 ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ, ਤੇ Gurmehar boutique ਜਾਖਲ ਦੇ ਆਪਣੀ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਵੀ ਫੋਲੋ ਕਰੋ, ਤੇ ਉੱਥੇ ਆਪਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਵਰਕ ਵਾਲੇ ਸੂਟਾਂ ਦੀ, ਤਾਂ ਤੁਸੀਂ ਵਰਕ ਵਾਲੇ ਡਿਜ਼ਾਈਨ ਦੇਖ ਕੇ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋਗੇ ਜਿੱਦਾਂ ਦਾ ਵੀ ਵਰਕ ਕਰਾਉਣਾ ਚਾਹੁੰਦੇ ਹੋ। ਬਾਕੀ ਜੇ ਤੁਸੀਂ ਸਾਡੇ ਤੇ ਛੱਡੋਗੇ, ਸਿਰਫ ਸਾਨੂੰ ਇਹ ਦੱਸ ਦਿਆ ਕਰੋ ਇੱਥੇ ਤੱਕ ਦਾ ਵਰਕ ਹੋਣਾ ਚਾਹੀਦਾ ਹੈਗਾ, ਤਾਂ ਅਸੀਂ ਆਪਣਾ ਜਿੰਦ ਜਾਨ ਲਾ ਕੇ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਫਿਰ ਮੈਂ ਆਪਦਾ ਪੂਰਾ ਜੀ ਮੈਨੂੰ ਇਹ ਹੁੰਦਾ ਹੈਗਾ ਵੀ ਇਹ ਨਾ ਹੋਵੇ ਵੀ ਅੱਗੇ ਸਾਹਮਣੇ ਵਾਲੇ ਦੇ ਪਸੰਦ ਨਾ ਆਵੇ, ਤਾਂ ਮੈਂ ਇੱਦਾਂ ਦਾ ਮੈਨੂੰ ਆਪਦੇ ਆਪ ਟੈਨਸ਼ਨ ਵੱਧ ਸਗੋਂ ਜਦੋਂ ਤੁਸੀਂ ਪਿਕਸ ਭੇਜ ਦਿੰਦੇ ਹੋ ਮੇਰੀ ਸਿਰਦਰਦੀ ਖਤਮ ਹੋ ਜਾਂਦੀ ਹੈ। ਜੇ ਤੁਸੀਂ ਸਾਡੇ ਤੇ ਛੱਡਦੇ ਹੋ ਤਾਂ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਕਰਵਾ ਕੇ ਦੇਵਾਂਗੇ, ਬਸ ਪ੍ਰਾਈਜ਼ ਦੱਸ ਦਿਆ ਕਰੋ। ਪਸ਼ਮੀਨੇ ਤੇ ਕਰਵਾਉਣਾ, ਸਿੰਥੈਟਿਕ ਵੈਸੇ ਸਟੱਫ ਤੇ ਕਰਵਾਉਣਾ ਹੈਗਾ, ਜਿਹੜੇ ਹਰ ਤਰ੍ਹਾਂ ਦਾ ਹੈਗਾ, ਵੈਲਵਟ ਹੈਗਾ, ਹਰ ਤਰ੍ਹਾਂ ਦਾ ਪਲੇਨ ਫੈਬਰਿਕ ਆਪਾਂ ਲੈ ਕੇ ਆ ਚੁੱਕੇ ਆਂਗੇ, ਤੇ ਉਹਨਾਂ ਤੇ ਤੁਸੀਂ ਵਰਕ ਕਰਵਾ ਕੇ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। Thank you ਜੀ।